ਪਾਇਲ ਵਿਧਾਨ ਸਭਾ ਹਲਕੇ ਵਿੱਚ ਆਪ ਸਰਕਾਰ ਦੇ ਕਾਰਜਕਾਲ ਦੌਰਾਨ ਤਾਇਨਾਤ ਅਤੇ ਭਰਤੀ ਕੀਤੇ ਗਏ 44 ਨਵੇਂ ਡਾਕਟਰਾਂ ਅਤੇ ਸਿਹਤ ਸਟਾਫ ਨੂੰ ਅਨਾਜ ਮੰਡੀ ਪਾਇਲ ਵਿੱਚ ਆਯੋਜਿਤ ਸਮਾਰੋਹ ਦੌਰਾਨ ਸਨਮਾਨਿਤ ਕੀਤਾ ਗਿਆ। ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਨੇ ਸਮਾਰੋਹ ਦੀ ਅਗਵਾਈ ਕੀਤੀ, ਜਦਕਿ ਲੁਧਿਆਣਾ ਦੀ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਵਿਧਾਇਕ ਗਿਆਸਪੁਰਾ ਨੇ ਕਿਹਾ ਕਿ ਆਪ ਸਰਕਾਰ ਤੋਂ ਪਹਿਲਾਂ ਦੋਰਾਹਾ ਸਿਵਲ ਹਸਪਤਾਲ ਬੰਦ ਪਿਆ ਸੀ, ਜਿਸ ਨੂੰ ਮੁੜ ਚਾਲੂ ਕੀਤਾ ਗਿਆ, ਜਦਕਿ ਪਾਇਲ ਸਿਵਲ ਹਸਪਤਾਲ ਦਾ ਮੁਰਦਾ ਘਰ ਵੀ ਦੁਬਾਰਾ ਖੋਲ੍ਹਿਆ ਗਿਆ। ਉਹਨਾਂ ਨੇ ਦੱਸਿਆ ਕਿ ਪਾਇਲ ਵਿੱਚ ਨਵਾਂ ਮੈਡੀਕਲ ਕਾਲਜ ਬਣਾਇਆ ਜਾ ਰਿਹਾ ਹੈ, ਜਿਸ ਦਾ 90% ਕੰਮ ਪੂਰਾ ਹੋ ਚੁੱਕਾ ਹੈ ਅਤੇ ਨਵੇਂ ਸਾਲ ਦੇ ਦਿਨ ਇਸ ਸੰਬੰਧੀ ਸਰਕਾਰ ਵੱਲੋਂ ਖੁਸ਼ਖਬਰੀ ਮਿਲੀ। ਡਾਕਟਰ ਰਮਨਦੀਪ ਕੌਰ ਨੇ ਕਿਹਾ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਸਭ ਤੋਂ ਵੱਧ 94 ਆਮ ਆਦਮੀ ਕਲੀਨਿਕ ਚੱਲ ਰਹੇ ਹਨ ਅਤੇ ਜਲਦ ਹੀ 48 ਹੋਰ ਖੋਲ੍ਹੇ ਜਾਣਗੇ। ਨਾਲ ਹੀ ਦੋਰਾਹਾ ਸਿਵਲ ਹਸਪਤਾਲ ਵਿੱਚ 24 ਘੰਟੇ ਐਮਰਜੈਂਸੀ ਸੇਵਾਵਾਂ ਸ਼ੁਰੂ ਕੀਤੀਆਂ ਜਾਣਗੀਆਂ।
ਪਾਰਟੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਦੋਂ ਸਰਕਾਰ ਬਣਾਈ ਸੀ, ਸਾਡਾ ਡ੍ਰੀਮ ਸੀ ਕਿ ਐਜੂਕੇਸ਼ਨ ਨੂੰ ਟੌਪ ਤੇ ਲੈ ਕੇ ਜਾਣਾ ਤੇ ਹੈਲਥ ਸਿਸਟਮ ਨੂੰ ਟੌਪ ਤੇ ਲੈ ਕੇ ਜਾਣਾ। ਸਰਕਾਰ ਆਉਣ ਤੋਂ ਪਹਿਲਾਂ ਐਜੂਕੇਸ਼ਨ ਦਾ ਵੀ ਬੁਰਾ ਹਾਲ ਸੀ। ਸਕੂਲਾਂ ਦੇ ਵਿੱਚ ਅੰਦਰ ਕੁੱਤੇ ਗੇੜੇ ਮਾਰਦੇ ਸੀ, ਪਸ਼ੂ ਗੇੜੇ ਮਾਰਦੇ ਸੀ, ਕਿਉਂਕਿ ਨਾ ਤਾਂ ਚਾਰ ਦੀਵਾਰੀਆਂ ਸੀ, ਨਾ ਬੱਚਿਆਂ ਲਈ ਬੈਠਣ ਲਈ ਕੋਈ ਪ੍ਰਬੰਧ ਸੀ। ਔਰ ਪਿਛਲੇ 5 ਸਾਲਾਂ ਦੇ ਵਿੱਚ ਕੋਈ ਇੱਕ ਵੀ ਬੱਚਾ ਇਹ ਬਾਂਹ ਖੜ੍ਹੀ ਕਰਕੇ ਨਹੀਂ ਦੱਸ ਸਕਦੇ ਕਿ ਸਰਕਾਰੀ ਸਕੂਲ 'ਚ ਪੜ੍ਹ ਕੇ ਬੱਚਾ ਕਿਸੇ ਨੇ ਨੀਟ ਐਗਜ਼ਾਮ ਕਲੀਅਰ ਕੀਤਾ ਹੋਵੇ। ਸਰਕਾਰ ਬਣੀ ਹੈ, 550 ਬੱਚੇ ਨੇ ਇਸ ਸਾਲ ਨੀਟ ਦਾ ਐਗਜ਼ਾਮ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਐਗਜ਼ਾਮ ਕਲੀਅਰ ਕੀਤਾ। ਤੇ ਉਸ ਤੋਂ ਬਾਅਦ ਹੈਲਥ ਸਿਸਟਮ ਦਾ ਵੀ ਬਹੁਤ ਬੁਰਾ ਹਾਲ ਸੀ। ਸਾਡੇ ਕੋਲ ਸਾਡੇ ਪੂਰੇ ਹਲਕੇ ਦੇ ਵਿੱਚ ਤਕਰੀਬਨ ਸਿਰਫ 4 ਡਾਕਟਰ ਸੀ ਔਰ ਇਸ 4 ਡਾਕਟਰਾਂ ਦੀ ਵੀ ਜਿਹੜੀ ਡਿਊਟੀ ਸੀ, ਕਦੇ ਵਿਚਾਰਿਆਂ ਦੀ ਜੇਲ੍ਹ ਲੱਗਦੀ ਸੀ, ਕਦੇ ਕਿਤੇ ਲੱਗਦੇ ਸੀ, ਹਸਪੀਟਲ ਖਾਲੀ ਸੀ, ਨਾ ਕੋਈ ਦਵਾਈ ਮਿਲਦੀ ਸੀ ਔਰ ਹਰ ਚੀਜ਼ ਦਾ ਜਿਹੜਾ ਬੁਰਾ ਹਾਲ ਸੀ। ਲੋਕ ਇਸ ਗੱਲ ਨੂੰ ਕਰਦੇ ਸੀ ਕਿ ਸਰਕਾਰੀ ਹਸਪਤਾਲ ਦਾ ਤਾਂ ਦੇਖਣ ਨੂੰ ਮੂੰਹ ਭੁੱਲ ਗਏ ਸੀ। ਜਦੋਂ ਦੀ ਸਰਕਾਰ ਆਈ ਆ, ਸਰਕਾਰ ਨੇ ਹੈਲਥ ਸਿਸਟਮ ਦੇ ਵਿੱਚ ਬਹੁਤ ਵੱਡੇ ਸੁਧਾਰ ਕੀਤੇ ਨੇ। ਹਰ ਤਰ੍ਹਾਂ ਦੀ ਦਵਾਈ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਮਿਲਦੀ ਆ, ਹਰ ਤਰ੍ਹਾਂ ਦਾ ਟੈਸਟ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਮਿਲਦਾ, ਹਰ ਤਰ੍ਹਾਂ ਦਾ ਜਿਹੜੇ ਡਾਇਗਨੋਜ਼ ਨੇ ਉਹ ਸਰਕਾਰੀ ਹਸਪੀਟਲਾਂ ਦੇ ਵਿੱਚੋਂ ਹੋਣੇ ਸ਼ੁਰੂ ਹੋਏ ਨੇ। ਤੇ ਮੈਨੂੰ ਅੱਜ ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਮਾਨਯੋਗ ਡਾਕਟਰ ਸਾਹਿਬਾਨ, ਮਾਨਯੋਗ ਨਰਸ ਸਾਹਿਬਾਨ ਜਿਹੜੇ ਵੀ ਸਾਡੀ ਸਰਕਾਰ ਦੇ ਵਿੱਚ ਭਰਤੀ ਹੋਏ ਨੇ, ਅੱਜ ਅਸੀਂ ਉਹਨਾਂ ਦਾ ਆਨਰ ਕੀਤਾ। ਤਕਰੀਬਨ 44 ਜਿਹੜੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਤੇ ਹੋਰ ਸਾਡੇ ਨਰਸ ਸਾਹਿਬਾਨ ਸਾਡੇ ਇਸ ਹਲਕੇ ਦੇ ਵਿੱਚ ਆਏ ਨੇ, ਅੱਜ ਸਾਰਿਆਂ ਦਾ ਅਸੀਂ ਆਨਰ ਕੀਤਾ। ਤੇ ਮੈਂ ਅਕਸਰ ਗੱਲ ਕਰਦਾ ਸੀ ਕਿ ਡਬਲ ਨਹੀਂ, ਇਹ ਤਾਂ ਕਈ ਗੁਣਾ ਜ਼ਿਆਦਾ ਵਾ ਇਹਨਾਂ ਦੀ ਸਰਕਾਰ ਨਾਲੋਂ ਸਾਡੇ ਸਰਕਾਰ ਬਣਨ ਤੋਂ ਬਾਅਦ ਜਿਹੜੇ ਡਾਕਟਰ ਅਸੀਂ ਭਰਤੀ ਕੀਤੇ ਨੇ। ਸੋ ਇਸ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਹੈ। ਤੇ ਇਸ ਤੋਂ ਇਲਾਵਾ ਦੋਰਾਹੇ ਦੇ ਵਿੱਚ ਜਿਹੜੀ ਆ ਸਾਡਾ ਹਸਪੀਟਲ ਆ, ਉਹਦੇ ਲਈ 51 ਪੋਸਟਾਂ ਮਨਜ਼ੂਰ ਹੋਈਆਂ ਨੇ। ਤੇ ਇਹ ਤੋਂ ਇਲਾਵਾ ਜਿਹੜਾ ਮੇਰਾ ਡ੍ਰੀਮ ਪ੍ਰੋਜੈਕਟ ਸੀ ਕਿ ਸਾਡੇ ਹਲਕੇ ਦੇ ਵਿੱਚ ਇੱਕ ਮੈਡੀਕਲ ਕਾਲਜ ਬਣੇ, ਔਰ ਉਹਦੇ ਲਈ ਵੀ ਅਸੀਂ 90% ਸਾਡੀ ਜਿਹੜੀ ਪ੍ਰਕਿਰਿਆ ਵਾ ਉਹ ਪੂਰੀ ਹੋ ਗਈ।